ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਔਰ ਇਹ ਖਬਰ ਅਜਿਹੀ ਖਬਰ ਹੈ ਜਿਸ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਹੈ ਕਿ ਸਰਕਾਰਾਂ ਕੀ ਕਰਦੀਆਂ ਨੇ, ਪੰਜਾਬ ਦੇ ਐਮਪੀ ਕੀ ਕਰਦੇ ਨੇ, ਕਿਉਂਕਿ gharshahnkr ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਸੜਕ ਜਾਂਦੀ ਹੈ ਉਸ ਦੇ ਹਾਲਾਤ ਪਿਛਲੇ ਕਾਫੀ ਸਮੇਂ ਤੋਂ ਜਾਂ ਕਹਿ ਲਈਏ ਜਦੋਂ ਤੋਂ ਅਸੀਂ ਸੁਰਤ ਸੰਭਾਲੀ ਹੈ ਉਦੋਂ ਤੋਂ ਹੀ ਖਰਾਬ ਦੇਖਿਆ। ਔਰ ਆਪ ਸਭ ਨੂੰ ਪਤਾ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਬਹੁਤ ਜਲਦੀ ਹੋਲਾ ਮਹੱਲਾ ਆ ਰਿਹਾ, ਤਾਂ ਸੰਗਤਾਂ ਪੂਰੇ ਵਿਸ਼ਵ ਭਰ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਜਾਂਦੀਆਂ ਹਨ, ਪਰ ਸੜਕ ਦਾ ਹਾਲੇ ਤੱਕ ਕਿਸੇ ਨੇ ਕੋਈ ਬੀੜਾ ਨਹੀਂ ਚੁੱਕਿਆ, ਕਿਸੇ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ ਸੀ ਸਰਕਾਰ ਵਿੱਚੋਂ। ਲੇਕਿਨ ਹੁਣ ਸ਼੍ਰੀ ਅਨੰਦਗੜ੍ਹ ਵਾਲੇ ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਉਹਨਾਂ ਨੇ ਇਸ ਸੜਕ ਦੀ ਮੁਰੰਮਤ ਕਰਨ ਦੀ, ਸੜਕ ਬਣਾਉਣ ਦੀ ਜ਼ਿੰਮੇਵਾਰੀ ਚੱਕੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਇਸ ਸੜਕ ਦੇ ਉੱਤੇ ਬਹੁਤ ਵਾਰ ਹਾਦਸੇ ਹੋ ਜਾਂਦੇ, ਕਿਉਂਕਿ ਸੜਕ ਦੀ ਹਾਲਤ ਬਹੁਤ ਖਸਤਾ ਹੈ, ਟੋਏ ਟੱਪੇ ਬਹੁਤ ਹਨ, ਜਿਸ ਕਰਕੇ ਬਹੁਤ ਸਾਰੇ ਹਾਦਸੇ ਵਾਪਰਦੇ ਸਨ। ਤਾਂ ਬਾਬਾ ਜੀ ਹੋਣਾ ਨੇ ਹੁਣ ਜ਼ਿੰਮੇਵਾਰੀ ਲਈ ਹੈ ਅਤੇ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਤੁਸੀਂ ਵੇਖੋਗੇ ਤਸਵੀਰਾਂ ਵਿੱਚ ਕਿ ਜੇਸੀਬੀ ਚੱਲ ਰਹੀ ਹੈ, ਟਰੈਕਟਰ ਟਰਾਲੀਆਂ ਖੜੀਆਂ ਹਨ, ਪਰ ਲੋਕਾਂ ਵੱਲੋਂ ਇਹ ਸਵਾਲ ਚੱਕਿਆ ਗਿਆ ਹੈ ਕਿ ਸਰਕਾਰਾਂ ਕੀ ਕਰਦੀਆਂ ਹਨ। ਇਹ ਸਰਕਾਰਾਂ ਕੀ ਸਿਰਫ ਸਾਨੂੰ ਵੋਟਾਂ ਵੇਲੇ ਲਾਰੇ ਲਾ ਸਕਦੀਆਂ ਹਨ? ਪਰ ਉੱਥੇ ਹੀ ਬਹੁਤ ਜ਼ਿਆਦਾ ਸ਼ਲਾਘਾ ਹੋ ਰਹੀ ਹੈ ਬਾਬਾ ਸੁੱਚਾ ਸਿੰਘ ਜੀ ਦੀ ਅਤੇ ਬਾਬਾ ਸਤਨਾਮ ਸਿੰਘ ਜੀ ਦੀ, ਕਿਉਂਕਿ ਆਉਣ ਵਾਲੇ ਥੋੜ੍ਹੇ ਸਮੇਂ ਵਿੱਚ ਹੀ ਹੋਲਾ ਮਹੱਲਾ ਆ ਰਿਹਾ ਤੇ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਵੱਲ ਚਾਲੇ ਪਾਉਂਦੀਆਂ ਹਨ। ਤਾਂ ਸੰਗਤਾਂ ਵੱਲੋਂ ਵੀ ਬਹੁਤ ਸਾਰਾ ਸੁਨੇਹਾ ਭੇਜਿਆ ਜਾ ਰਿਹਾ ਹੈ ਅਤੇ ਸਮੂਹ ਸੇਵਾਦਾਰਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਖਾਸ ਕਰਕੇ ਬਾਬਾ ਸੁੱਚਾ ਸਿੰਘ ਜੀ ਦਾ ਅਤੇ ਬਾਬਾ ਸਤਨਾਮ ਸਿੰਘ ਜੀ ਦਾ। ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਤਸਵੀਰਾਂ ਦੇ ਰੂਬਰੂ ਕਰਾਉਂਦੇ ਹਾਂ ਜੋ ਪੱਤਰਕਾਰ ਅਸ਼ਵਨੀ ਸਹਿਜਪਾਲ ਉਹਨਾਂ ਨੇ ਕੈਪਚਰ ਕੀਤੀਆਂ। ਤਾਂ ਅਸ਼ਵਨੀ ਸਹਿਜਪਾਲ ਉਹਨਾਂ ਦੀ ਪੂਰੀ ਰਿਪੋਰਟ ਤੁਹਾਡੇ ਅੱਗੇ ਪੇਸ਼ ਕਰਦੇ ਹਾਂ।
ਸਵੇਰੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸੰਗਤਾਂ ਅਰਦਾਸ ਕਰਕੇ ਕਾਰ ਸੇਵਾ ਸੰਪਰਦਾਇ ਕਲਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਸਮੂਹ ਸੇਵਾਦਾਰ ਸ਼ਹੀਦੀ ਬਾਗ ਤੋਂ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਬਾ ਵਾਲੇ ਅਤੇ ਸਮੂਹ ਸੰਗਤਾਂ ਅਰਦਾਸ ਕਰਕੇ ਚੱਲੀਆਂ ਕਿ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਨੂੰ gharshahnkr ਨੂੰ ਰਸਤਾ ਜਾ ਰਿਹਾ, ਇਹਦੀ ਹਾਲਤ ਬਹੁਤ ਖਸਤਾ ਸੀ। ਸਰਕਾਰਾਂ ਨੂੰ ਬੜੀ ਵਾਰ ਬੇਨਤੀ ਕੀਤੀ, ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਹੋਲਾ ਮਹੱਲਾ ਬਿਲਕੁਲ ਨਜ਼ਦੀਕ ਆ ਗਿਆ। ਲੱਖਾਂ ਸੰਗਤਾਂ ਤਕਰੀਬਨ ਮਾਝਾ, ਦੁਆਬਾ, ਮਾਲਵਾ ਇਸ ਰਸਤੇ ਤਾਈਂ ਜੇ ਘੱਟ ਤੋਂ ਘੱਟ ਵੀ ਬਣੀਏ ਤੇ ਪੰਜਾਹ ਲੱਖ ਤੋਂ ਵੱਧ ਸੰਗਤ ਜਿਹੜੀ ਆ ਇੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ, ਲੰਗਰ ਲਾਉਣ ਵਾਸਤੇ ਇਸ ਰਸਤੇ ਥਾਣੀ ਗੁਜ਼ਰ ਲੰਘਦੀ ਹੈ ਜੀ। ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ, ਜਿਵੇਂ ਕਿ ਪਹਿਲੀਆਂ ਸਰਕਾਰਾਂ ਸੀ, ਭਾਵੇਂ ਉਹ ਅਕਾਲੀ ਦਲ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਕਿਸੇ ਦੀ ਸਰਕਾਰ ਸੀ, ਚਾਹੇ ਅੱਜ ਭਗਵੰਤ ਮਾਨ ਦੀ ਸਰਕਾਰ ਆ। ਪਰ ਇਹ ਸਾਡਾ ਕੋਈ ਕਿਸੇ ਪਾਰਟੀ ਨੂੰ ਨੀਵਾਂ ਉੱਚਾ ਦਿਖਾਉਣ ਦੀ ਗੱਲ ਨਹੀਂ ਗੀ, ਇਹ ਖਾਲਸੇ ਕੌਮ ਦੀ ਗੱਲ ਆ, ਕਿਉਂਕਿ ਇਹ ਸਾਰੇ ਰਸਤੇ ਥਾਣੀ ਕੱਲਾ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਨਹੀਂ ਜਾਂਦੇ, ਨੈਣਾ ਦੇਵੀ ਨੂੰ ਜਾਣ ਵਾਲੇ ਵੀ ਜਾਂਦੇ ਆ, ਸ਼ਿਮਲੇ ਨੂੰ ਜਾਂਦੇ ਆ, ਬਾਲ ਬਾਬੇ ਬਾਲਨਾਥ ਦੇ ਜਾਂਦੇ ਆ। ਇਹ ਰਸਤਾ ਬਹੁਤ ਖਸਤਾ ਸੀਗਾ, ਇਸ ਕਰਕੇ ਖਸ ਸੜਕ ਨੂੰ ਬਣਾਉਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ। ਅੱਜ ਸ੍ਰੀ ਅਨੰਦਪੁਰ ਸਾਹਿਬ ਤੋਂ ਅਰਦਾਸ ਕਰਕੇ ਸਮੂਹ ਸੰਗਤਾਂ ਮਸ਼ੀਨਰੀ ਲੈ ਕੇ ਤੇ ਇਸ ਘਾਟਾਂ ਦੇ ਵਿੱਚ ਜਿੱਥੇ ਇਸ ਟਾਈਮ ਸੇਵਾ ਚਾਲੂ ਹੋ ਚੁੱਕੀ ਆ, ਆਰੰਭ ਕਰ ਦਿੱਤੀ ਗਈ ਆ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਨੇ ਬਹੁਤ ਸੇਵਾਵਾਂ ਕੀਤੀਆਂ, ਅੱਠ ਪੁਲ ਬਣਾਏ, ਨੌਵੇਂ ਪੁਲ ਦੀ ਸੇਵਾ ਚੱਲ ਰਹੀ ਆ, ਸੜਕਾਂ ਸੌ ਤੋਂ ਵੱਧ ਸਕੂਲ ਜਿਹੜੇ ਅਪਗ੍ਰੇਡ ਕੀਤੇ ਆ, ਸੈਂਕੜੇ ਗੁਰਦੁਆਰੇ ਜਿਹੜੇ ਬਣਾ ਕੇ ਕੁਝ ਸ਼੍ਰੋਮਣੀ ਕਮੇਟੀ ਨੂੰ ਸਮਰਪਿਤ ਕਰ ਦਿੱਤੇ ਆ, ਕੁਝ ਸੇਵਾਵਾਂ ਚੱਲ ਰਹੀਆਂ ਨੇ। ਮਹਾਰਾਜ ਕਿਰਪਾ ਕਰਨ, ਇਹ ਸਾਰੀ ਗੁਰੂ ਦੀ ਬਖਸ਼ਿਸ਼ ਆ, ਸੰਗਤਾਂ ਦਾ ਸਹਿਯੋਗ ਆ। ਅੱਜ ਵੀ ਅਸੀਂ ਗੁਰੂ ਮਹਾਰਾਜ ਤੇ ਆਊਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਚੱਲੇ ਸੀ। ਇਹ ਜਿਹੜੀ ਸੜਕ ਆ, ਇਹਨੂੰ ਮਹਾਰਾਜ ਕਿਰਪਾ ਕਰਨ ਛੇਤੀ ਤੋਂ ਛੇਤੀ ਠੀਕ ਕੀਤਾ ਜਾਵੇ। ਇਹ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਦੀ ਕਿਰਪਾ ਨਾਲ ਸਾਰੇ ਕਾਰਜ ਚੱਲ ਰਹੇ ਨੇ। ਮਹਾਰਾਜ ਬਖਸ਼ਿਸ਼ ਕਰਨ, ਕਿਉਂਕਿ ਗੁਰੂ ਮਹਾਰਾਜ ਦਾ ਫਰਮਾਨ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਜਦੋਂ ਮਹਾਰਾਜ ਦੇ ਸਮੇਂ ਇਤਿਹਾਸਕ ਸਾਡੇ ਕੋਲ ਇਤਿਹਾਸ ਤੱਥ ਮੌਜੂਦ ਨੇ ਕਿ ਮਹਾਰਾਜ ਨੇ ਕਿਹਾ ਜਦੋਂ ਦਸਵੰਧ ਦੀ ਸੇਵਾ ਕਰਨੀ, ਸਿੱਖਾਂ ਨੇ ਪੁੱਛਿਆ ਕੀ ਕਰਨਾ, ਉਹਨਾਂ ਕਿਹਾ ਜੀ ਰਸਤੇ ਬਣਾਉਣੇ, ਖੂਹ ਲਾਉਣੇ, ਬਾਗ ਲਾਉਣੇ, ਇਹ ਵੀ ਇੱਕ ਉਹਨਾਂ ਦਾ ਹਿੱਸਾ ਹੈ ਰਸਤੇ ਬਣਾਉਣ ਦਾ ਵੀ। ਸੋ ਗੁਰੂ ਕਿਰਪਾ ਕਰਨ। ਆਪ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਨੇ, ਉਹ ਉਸ ਇਸ ਚੱਲ ਰਹੀ ਸੇਵਾ ਦੇ ਵਿੱਚ ਯੋਗਦਾਨ ਵੀ ਪਾਉਣ ਤੇ ਆਣ ਕੇ ਦਰਸ਼ਨ ਦਿਦਾਰੇ ਕਰਨ। ਆਪ ਜੀ ਨੂੰ ਅਸੀਂ ਕੁਝ ਦਿਖਾਲ ਦਿਆਂਗੇ ਜਿਵੇਂ ਸੇਵਾ ਦਾ ਕਾਰ ਚੱਲ ਰਿਹਾ। ਮਹਾਰਾਜ ਕਿਰਪਾ ਕਰਨ, ਇਹ ਸਾਰੀ ਕਿਰਪਾ ਗੁਰੂ ਦੀ ਆ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਹੋ ਰਹੀ ਆ। ਤੇ ਮਹਾਰਾਜ ਦਾ ਨਾਮ ਜਪ ਲਈਏ ਤੇ ਨਾਮ ਜਪ ਕੇ ਆਪ ਜੀ ਨੂੰ ਮੁੜ ਕੇ ਬਾਕੀ ਕਾਰਵਾਈ ਦਿਖਾ ਦਿਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਕਿਲ੍ਹਾ ਆਨੰਦਗੜ੍ਹ ਵਾਲੇ ਬਾਬੇ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਉਹਨਾਂ ਵੱਲੋਂ ਜੋ gharshahnkr ਤੋਂ ਅਨੰਦਪੁਰ ਸਾਹਿਬ ਨੂੰ road ਗਿਆ, ਇਹਦੀ ਜੋ ਇੰਨੀ ਖਸਤਾ ਹਾਲਤ ਸੀ, ਉਹਦੀ ਬਣਾਉਣੇ ਦੀ ਸੇਵਾ ਆਰੰਭੀ ਗਈ ਆ ਕਿ ਜੋ ਸਰਕਾਰ ਨੇ ਲਗਭਗ ਇਕੱਤੀ ਕਰੋੜ ਰੁਪਏ ਦਾ ਇਹਦਾ ਟੈਂਡਰ ਮਿੱਥਿਆ ਸੀ, ਉਹ ਮਹਾਂਪੁਰਖਾਂ ਨੇ ਸੇਵਾ ਲੈ ਲਈ ਕਿ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਬਣਾ ਦੇਣਾ ਆ। ਸੋ ਪਰਸੋਂ ਰੋਜ਼ ਤੋਂ ਇਹ ਲਗਾਤਾਰ ਸੇਵਾਵਾਂ ਚੱਲ ਰਹੀਆਂ। ਇਹਦੇ ਵਿੱਚ ਸਾਨੂੰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਨੂੰ ਵੀ ਮਹਾਂਪੁਰਖਾਂ ਦਾ ਹੁਕਮ ਹੋਇਆ ਤੇ ਅਸੀਂ ਕੱਲ੍ਹ ਨੂੰ ਆਪਣੀਆਂ ਕੁਝ ਪੰਜ ਸੱਤ ਟਰਾਲੀਆਂ ਲੈ ਕੇ ਇਹਦੇ ਵਿੱਚ ਯੋਗਦਾਨ ਪਾਵਾਂਗੇ। ਤਾਂ ਜਿਵੇਂ ਕਿ ਆਪ ਸਭ ਦੇਖਦੇ ਆ ਕਿ ਸੜਕ ਤੇ ਬੜਾ ਤੇਜ਼ੀ ਪੱਧਰ ਦਾ ਕੰਮ ਚੱਲਦਾ ਆ, ਤੇ ਬਾਕੀ ਹੁਣ ਬਾਬਾ ਨਿਰਮਲ ਸਿੰਘ ਜੀ ਹੁਣੀ ਦੱਸ ਦੋਗੇ, ਪਰਸੋਂ ਦੇ ਇੱਥੇ ਲਗਾਤਾਰ ਇਹ ਸੇਵਾ ਕਰ ਰਹੇ ਮਹਾਂਪੁਰਖਾਂ ਦੇ ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਸੰਤ ਬਾਬਾ ਗੁਰਦੇਵ ਸਿੰਘ ਜੀ ਸਿੱਧੀ ਬਾਗ ਵਾਲੇ ਸਾਰੇ ਇਕੱਠੇ ਹੋਏ ਸੀਗੇ। ਆਪਣੇ ਭੌ ਸਾਹਿਬ ਵੀ ਇੱਥੇ ਆਏ ਸੀਗੇ। ਸਾਰਿਆਂ ਨੇ ਅਰਦਾਸ ਬੇਨਤੀ ਕਰਕੇ, ਚੌਪਈ ਸਾਹਿਬ ਦਾ ਪਾਠ ਕਰਕੇ ਤੇ ਆਨੰਦ ਸਾਹਿਬ ਦਾ ਪਾਠ ਕਰਕੇ, ਅਰਦਾਸ ਬੇਨਤੀ ਕਰਕੇ, ਦੇਗ ਵਰਤਾ ਕੇ ਉਹਨਾਂ ਨੇ ਇਹ ਜ਼ਮੀਨੀ ਪੱਧਰ ਤੇ ਇਹ ਕੰਮ ਸ਼ੁਰੂ ਕੀਤਾ ਹੈ। ਇਸ ਵੇਲੇ ਬਹੁਤ ਹੀ ਤੇਜ਼ੀ ਤੇ ਕੰਮ ਹੋ ਰਿਹਾ ਹੈ ਤੇ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਜਿੰਨਾ ਵੀ ਕਿਸੇ ਕੋਲ ਟਾਈਮ ਹੈਗਾ ਹੈ, ਜ਼ਰੂਰ ਆ ਕੇ ਇੱਥੇ ਨਾਲ ਸਾਥ ਦਿਓ। ਤੇ ਇੱਕ ਮੇਰੀ ਹੋਰ ਬੇਨਤੀ ਹੈ, ਮੇਰੀ ਤਕਰੀਬਨ ਉਮਰ ਇਸ ਵੇਲੇ ਨਾ ਵੀ ਸੱਠ ਸਾਲ ਦੀ ਹੋ ਗਈ ਹੈ। ਮੈਂ ਤਾਂ ਇਹ ਸੜਕ ਨੂੰ ਇਸੇ ਤਰ੍ਹਾਂ ਦੀ ਤੇ ਦੇਖਦਾ, ਤੇ ਹੁਣ ਮਹਾਂਪੁਰਖਾਂ ਨੇ ਇਹ ਜੋ ਬੀੜਾ ਚੱਕਿਆ ਹੈ, ਹੁਣ ਇਹ ਸੜਕ ਐਨ ਨਵੀਂ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰਧਾਨ ਸਾਹਿਬ ਹੋਣੀ ਬੇਨਤੀਆਂ ਕਰਦੇ ਆ, ਵੀਰੋ ਮੌਕਾ ਬਹੁਤ ਵਧੀਆ ਤੁਹਾਡੇ ਵਾਸਤੇ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜਾ ਸੇਵਾ ਉਹ ਕਰੋ ਜਿਹਦੇ ਨਾਲ ਤੁਹਾਡਾ ਸਿਰ ਉੱਚਾ ਹੋਵੇ, ਤੁਹਾਨੂੰ ਮਾਣ ਵੀ ਹੋਵੇ। ਜਿਹੜੇ ਰਸਤੇ ਨੇ ਪੁਰਾਤਨ ਸਮੇਂ ਤੋਂ ਮਹਾਂਪੁਰਖ ਇਹਨਾਂ ਨੂੰ ਸਵਾਰਦੇ, ਕਿਉਂਕਿ ਨਾ ਇਹ ਸੜਕਾਂ ਤੋਂ ਪਤਾ ਨਹੀਂ ਕਿੰਨੀਆਂ ਕੁ ਸੰਗਤਾਂ ਲੰਘਣਾ, ਕਿੰਨੇ ਸੰਤਾਂ ਮਹਾਂਪੁਰਖਾਂ ਨਾਲ ਲੰਘਣਾ। ਸੋ ਇਹ ਰਸਤਾ ਬੜਾ ਪਵਿੱਤਰ ਹੈ, ਇਹਨੂੰ ਬਣਾਉਣਾ ਬਹੁਤ ਜ਼ਰੂਰੀ ਸੀ। ਸਰਕਾਰਾਂ ਨਾਕਾਮ ਹੋ ਚੁੱਕੀਆਂ ਨੇ, ਪਰ ਮਹਾਂਪੁਰਖਾਂ ਨੇ ਬਹੁਤ ਬੜੀ ਹਿੰਮਤ ਗੁਰੂ ਸਾਹਿਬ ਦੇ ਆਸ਼ੀਰਵਾਦ ਆਪਣੇ ਦੇ ਨਾਲ ਕਾਜ ਆਰੰਭਿਆ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਤਨ ਮਨ ਧਨ ਦੇ ਨਾਲ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਈਏ ਔਰ ਇਸ ਕਾਰਜ ਨੂੰ ਜੋ ਮਹਾਂਪੁਰਖਾਂ ਨੇ ਆਰੰਭਿਆ ਹੈ ਇਸ ਨੂੰ ਨੇਪਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹ ਜਾਵੇ ਔਰ ਤਾਂ ਕਿ ਵਧੀਆ ਸੜਕ ਆਉਣ ਵਾਲੀਆਂ ਸੰਗਤਾਂ ਦੇ ਵਾਸਤੇ ਹੋਲੇ ਮਹੱਲੇ ਤੇ ਕੋਈ ਮੁਸ਼ਕਲ ਨਾ ਆਵੇ ਔਰ ਸਾਰਿਆਂ ਦਾ ਜਿਹੜਾ ਸਫ਼ਰ ਬੜਾ ਸੁਖੈਨ ਹੋਵੇ, ਸੁਖਿਆ ਸੁੱਖਾਂ ਨਾਲ ਭਰਿਆ ਹੋਵੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਨੌਜਵਾਨ ਵੱਧ ਤੋਂ ਵੱਧ ਵਲੰਟੀਅਰ ਇੱਥੇ ਆਉਣ, ਜਿਹੜੇ ਟ੍ਰੈਫਿਕ ਨੂੰ ਵੀ ਉਹ ਸਿਸਟਮ ਦੇ ਵਿੱਚ ਲਿਆਉਣ ਔਰ ਨਾਲ ਟਰੈਕਟਰ ਟਰਾਲੀਆਂ ਜੈਕ ਵਾਲੀਆਂ ਉਹਨਾਂ ਦੀ ਬਹੁਤ ਲੋੜ ਹੈ। ਉਹ ਸਾਡੇ ਨਾਲ ਤੁਸੀਂ ਸਹਿਯੋਗ ਵੀ ਕਰ ਸਕਦੇ ਆ, ਆਪਾਂ ਬਾਰੋ ਬਾਰੀ ਭੇਜਣੀਆਂ ਨੇ। ਸੋ ਇਹ ਬੇਨਤੀ ਆ ਪ੍ਰਵਾਨ ਕਰਨੀ ਆ, ਸਾਡੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਸੰਪਰਕ ਕਰੋ।
ਹੈੱਡ ਆਫ ਕਹਿ ਆਪਣਾ ਹੈੱਡ ਆਫ ਦੇਨੋ ਵਾਲੀ ਦਾ ਲੰਗਰ।
ਦੇਰੋਂ ਜਿਹੜਾ ਹੈੱਡ ਆਫਿਸ ਆਪਣੇ ਦੇਰੋਂ ਵਾਲੀਆਂ ਦਾ ਲੰਗਰ ਉੱਥੇ ਰੱਖਿਆ ਹੋਇਆ, ਲੰਗਰ ਵੀ ਚੱਲ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਇਹ gharshahnkr ਦੇ ਇਲਾਕੇ ਦੀਆਂ ਸੰਗਤਾਂ ਸਭ ਪ੍ਰਬੰਧ ਆਪਣੇ ਸਾਡੇ ਨਾਲ ਸਹਿਯੋਗ ਕਰਨ ਔਰ ਇਹ ਸੇਵਾ ਵਿੱਚ ਹਿੱਸਾ ਲੈਣ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।